ਨਮਸਕਾਰ, ਤੁਸੀਂ ਦੇਖ ਰਹੇ ਹੋ ਇਨਸਾਫ ਟੀਵੀ। ਤਾਂ ਇਸ ਵੇਲੇ ਦੀਆਂ ਖਬਰਾਂ ਲੈ ਕੇ ਹਾਜ਼ਰ ਹੋਇਆ ਹਾਂ, ਜਿੱਥੇ ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿਖੇ ਇੱਕ ਨਿੱਜੀ ਸਕੂਲ ਦੀ ਬੱਸ ਹੇਠਾਂ ਆਉਣ ਨਾਲ ਨੌਜਵਾਨ ਦੀ ਹੋ ਗਈ ਹੈ ਮੌਕੇ ਤੇ ਹੀ ਮੌਤ। ਜਿੱਥੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਲਵਪ੍ਰੀਤ ਅਤੇ ਰੋਹਿਤ ਪੜ੍ਹਨ ਲਈ ਜਾ ਰਹੇ ਸਨ ਤਾਂ ਇਲਾਕੇ ਦੀ ਇੱਕ ਨਿੱਜੀ ਸਕੂਲ ਦੀ ਪ੍ਰਾਈਵੇਟ ਬੱਸ ਨੇ ਇਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਦੋਨੋਂ ਪੈਲੀ ਵਿੱਚ ਜਾ ਕੇ ਡਿੱਗ ਕੇ ਅਤੇ ਉਹਨਾਂ ਨੇ ਕਿਹਾ ਕਿ ਬੱਸ ਡਰਾਈਵਰ ਨੇ ਮੌਕੇ ਤੋਂ ਬੱਸ ਭਜਾ ਲਈ ਅਤੇ ਇਹਨਾਂ ਨੂੰ ਨਹੀਂ ਦੇਖਿਆ ਤੇ ਪਾਣੀ ਵਿੱਚ ਪਏ ਰਹਿਣ ਕਰਕੇ ਲਵਪ੍ਰੀਤ ਦੀ ਮੌਕੇ ਤੇ ਮੌਤ ਹੋ ਗਈ ਅਤੇ ਰੋਹਿਤ ਨੂੰ ਡਾਕਟਰਾਂ ਵੱਲੋਂ ਅੰਮ੍ਰਿਤਸਰ ਲਈ ਰੈਫਰ ਕਰ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਏ ਹਨ ਕਿ ਬੱਸ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਕਿ ਇਹ ਡਰਾਈਵਰ ਪਹਿਲਾਂ ਵੀ ਬਹੁਤ ਤੇਜ਼ੀ ਨਾਲ ਪਿੰਡਾਂ ਵਿੱਚੋਂ ਤੇਜ਼ ਬੱਸ ਚਲਾਉਂਦਾ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਬੱਸ ਅਤੇ ਡਰਾਈਵਰ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰ ਜਿਵੇਂ ਹੀ ਇਹ ਘਟਨਾ ਵਾਪਰੀ ਹੈ, ਜਿੱਥੇ ਪਰਿਵਾਰਕ ਮੈਂਬਰਾਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ, ਜਿਨ੍ਹਾਂ ਦਾ ਨੌਜਵਾਨ ਪੁੱਤ ਜਿਹੜਾ ਮੌਤ ਦੀ ਘਾਟ ਚੜ੍ਹ ਗਿਆ ਹੈ। ਤਾਂ ਦੇਖਦੇ ਰਹੋ ਤਸਵੀਰਾਂ ਤੇ ਸੁਣੋ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ।
ਸਾਡੇ ਦੋ ਬੱਚੇ ਸੀ, ਲਵਪ੍ਰੀਤ ਤੇ ਰੋਹਿਤ। ਰੋਹਿਤ ਜਿਹੜਾ ਉਹ ਕਚਹਿਰੀ ਕੰਮ ਕਰਦਾ ਸੀ, ਜਿਹੜਾ ਬੱਚਾ ਜਿਹੜਾ ਉਹ ਪੜ੍ਹਨ ਜਾ ਰਿਹਾ ਸੀ, ਇਹ ਪਲੱਸ ਟੂ 'ਚ ਵੱਡੇ ਆਪਣਾ ਸ਼ਾਬਾ ਗਰਾਏ ਪੜ੍ਹਦੇ ਸੀਗੇ ਤੇ ਉਹ ਪੜ੍ਹਨ ਜਾ ਰਿਹਾ ਸੀ। ਬੱਸ ਜਿਹੜੀ ਆ ਬਹੁਤ ਸਪੀਡ 'ਚ ਆ ਰਹੀ ਤੇ ਇਹ ਕਰਕੇ ਬੱਸ ਵੱਜ ਗਈ ਉਹਨਾਂ 'ਚ। ਬਾਅਦ 'ਚ ਬੱਸ ਵਾਲੇ ਨੇ ਵੇਖਿਆ ਵੀ ਨਹੀਂ ਇਹਨਾਂ ਵੱਲ, ਪਾਣੀ 'ਚ ਡਿੱਗ ਪਏ ਥੱਲੇ ਤੇ ਬਾਅਦ 'ਚ ਵੇਖਿਆ ਨਹੀਂ, ਬੱਸ ਭਜਾ ਕੇ ਲੈ ਗਿਆ। ਹਾਂਜੀ, ਇਹ ਬਾਰ੍ਹਵੀਂ ਕਲਾਸ 'ਚ ਪੜ੍ਹਦਾ ਹੈ।
ਕਿੰਨੀ ਕਲਾਸ 'ਚ ਪੜ੍ਹਦੇ ਬੱਚੇ?
ਕਿਹੜੇ ਸਕੂਲ ਦੀ ਬੱਸ?
ਇਹ ਲਖਣ ਕਲਾਂ ਦੀ ਬੱਸ ਸੀ, ਭਾਈ ਗੁਰਦਾਸ ਅਕੈਡਮੀ ਕੋਲ।
ਲਖਣ।
ਹਾਂਜੀ।
ਤੇ ਦੂਜਾ ਮੁੰਡਾ?
ਦੂਜਾ ਮੁੰਡਾ ਜਿਹੜਾ ਵਾ ਉਹ ਅੰਮ੍ਰਿਤਸਰ ਰੈਫਰ ਕਰਤਾ ਵਾ, ਉਹ ਵੀ ਗੰਭੀਰ ਆ।
ਤੇ ਪੁਲਿਸ ਵੱਲੋਂ ਕੀ ਤੁਹਾਨੂੰ ਦਿੱਤਾ ਗਿਆ?
ਹਾਂਜੀ। ਪੁਲਿਸ ਵੱਲੋਂ ਸਾਰਾ ਇਹੋ ਹੀ ਆ, ਉਹ ਕਹਿੰਦੇ ਵੀ ਕਾਨੂੰਨੀ ਕਾਰਵਾਈ ਕਰਾਂਗੇ। ਜਿਹੜਾ ਬੱਸ ਨੂੰ ਆਪਾਂ ਬੱਸ ਨੂੰ ਆਪਾਂ ਅ, ਗੱਡੀ ਕਵਰੀ ਕਰ ਲਈ ਆ, ਡਰਾਈਵਰ ਦੀ ਵੀ ਕਰ ਲਈ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਕਰਾਂਗੇ। ਐਸ ਐਸ ਸਾਹਿਬ ਆਏ ਤੋਂ ਉਹ ਕਹਿ ਗਏ ਆ। ਹਾਂਜੀ।
ਤੇ ਦੂਸਰੇ ਮੁੰਡੇ ਦੀ ਹਾਲਤ ਕਿੱਦਾਂ ਦੀ ਹੈ?
ਦੂਸਰੇ ਮੁੰਡੇ ਦਾ ਗੰਭੀਰ ਆ, ਲੱਤ ਟੁੱਟ ਗਈ ਆ, ਬਾਕੀ ਸਿਰ 'ਚ ਸੱਟ ਆ ਉਹਦੇ ਤੇ ਉਹ ਅਜੇ ਗੰਭੀਰ ਹਾਲਤ 'ਚ ਕੋਈ ਨਹੀਂ, ਉਹ ਕਹਿ ਨਹੀਂ ਸਕਦੇ ਜੀ ਕੁਝ ਵੀ ਉਹਦੇ ਬਾਰੇ।
ਸਿਰ 'ਚ ਸੱਟਾਂ ਨੇ, ਅਜੇ ਗੰਭੀਰ ਹਾਲਤ।
ਹਾਂਜੀ।
ਭਾਜੀ, ਇਹ ਸੱਠ ਪੰਤਾਲੀ ਬੱਸ ਹੈ, ਇੱਥੋਂ ਸ਼ਾਹਪੁਰ ਆਉਂਦੀ ਬੱਚੇ ਲੈ ਕੇ। ਮੇਰੀ ਬੇਟੀ ਗਰਲ ਸਕੂਲੇ ਜਾਂਦੀ ਪੜ੍ਹਨ ਵਾਸਤੇ।
ਕਿਹੜੇ ਸਕੂਲ ਦੀ?
ਇਹ ਲੱਖਣ ਕਲਾਂ ਦੀ ਬੱਸ ਆ।
ਅੱਛਾ ਜੀ।
ਤੇ ਇਹ ਜਦੋਂ ਭਾਜੀ ਬੱਸ ਆਈ ਆ, ਬੱਸ ਬਹੁਤ ਜ਼ਿਆਦਾ ਫਾਸਟ ਆਉਣ ਡਈ ਸੀਗੀ ਤੇ ਪਿੱਛੋਂ ਮੈਨੂੰ ਨਹੀਂ ਪਤਾ ਵੀ ਇਹ ਕੁਝ ਕਰਕੇ ਆਈ ਆ। ਗੱਡੀ ਭੱਜੀ ਵੇਖੀ ਮੈਂ, ਭੱਜੀ ਗੱਡੀ ਗਾੜੀ। ਉਹਨੇ ਚਿਰ ਨੂੰ ਆਉਂਦੇ ਨੇ ਇੱਕ ਮੁੰਡਾ ਹੋਰ ਖਲੋਤਾ ਸੀ, ਇਹਨਾਂ ਨੂੰ ਕਣਕ ਦੇ ਵਿੱਚੋਂ ਪਾਣੀ ਲੱਗਾ ਸੀ, ਕਣਕ ਤੋਂ ਖਿੱਚ ਕੇ ਬਾਹਰ ਵਿਚਾਰਿਆਂ ਮੁੰਡਿਆਂ ਨੂੰ ਮੈਂ ਕੱਢਿਆ ਇਹਨਾਂ ਨੂੰ।
ਤੇ ਬੱਸ ਜਿਹੜੀ ਵੀ ਜਾਂਦੀ ਆ ਪਿੰਡ ਨੂੰ, ਬਹੁਤ ਜ਼ਿਆਦਾ ਫਾਸਟ ਜਾਂਦੀ ਆ, ਤੇ ਕੋਈ ਥੋੜਾ ਜਿਹਾ ਡਰਾਈਵਰ ਨੂੰ ਹੋਣਾ ਜਿਹਦੇ ਚ।
ਕੋਈ ਤੁਹਾਡੇ ਕੋਲ ਵੀਡੀਓ ਜਾਂ ਕੋਈ ਨੰਬਰ ਨੰਬਰ?
ਨਹੀਂ, ਵੀਡੀਓ ਨਹੀਂ ਭਾਜੀ ਸਾਡੇ ਕੋਲ ਹੈਗੀ ਕੋਈ ਵੀ, ਫੋਟੋ ਖਿੱਚੀ ਬਾਅਦ ਚ ਹੈਗੀ ਆ ਬਾਅਦ ਚ। ਸੱਠ ਪੰਤਾਲੀ ਬੱਸ ਭਾਜੀ।
ਭਾਜੀ, ਉਹਨਾਂ ਜਦੋਂ ਆਪਾਂ ਉੱਥੇ ਗਏ ਤੇ ਉਹਨਾਂ ਬੱਸ ਲੁਕਾ ਕੇ ਲਾਈ ਸੀ, ਉਹਨਾਂ ਢਾਰੇ ਦੇ ਵਿੱਚ ਬੱਸ ਲਾਈ, ਉਹਦੀ ਵੀਡੀਓ ਸਾਡੇ ਕੋਲ ਪਈ ਆ।
ਕਿਹੜੇ ਉੱਥੇ ਦੋ ਸਕੂਲ ਆ ਭਾਜੀ?
ਦੋ ਸਕੂਲ ਆ, ਲਖਣ ਕਲਾਂ ਜਿਹੜਾ ਹੈਗਾ ਨਿਹੰਗਣੀ ਦਾ ਸਕੂਲ ਜਿਹਨੂੰ ਕਹਿ ਦਿੰਦੇ ਆ।
ਗੁਰਦਾਸ।
ਹਾਂਜੀ, ਭਾਈ ਗੁਰਦਾਸ।
ਤੁਸੀਂ ਕੀ ਪ੍ਰਸ਼ਾਸਨ ਨੂੰ ਕਰਦੇ ਹੋ? ਕਿੰਨੇ ਮੁੰਡੇ ਸੀ ਇਹ?
ਦੋ ਮੁੰਡੇ।
ਦੋ ਮੁੰਡੇ ਭਾਜੀ। ਪ੍ਰਸ਼ਾਸਨ ਨੂੰ ਇਹੋ ਮੰਗ ਕਰਨੇ ਵੀ ਇਨਸਾਫ ਮਿਲਣਾ ਚਾਹੀਦਾ, ਜੋ ਬੱਚਿਆਂ ਨਾਲ ਸਖਤ ਕਾਰਵਾਈ ਕੀਤੀ ਜਾਵੇ।
ਸੀਰੀਅਸ ਆ?
ਇੱਕ ਦੋਵੇਂ ਸੇ ਡੈਥ ਹੋ ਗਈ ਆ,
ਇੱਕ ਇੱਕ ਦੀ ਡੈਥ ਹੋ ਗਈ ਆ, ਦੂਜਾ ਸੀਰੀਅਸ ਆ ਮੁੰਡਾ।
ਸੀਰੀਅਸ ਅੰਮ੍ਰਿਤਸਰ ਸਰਕਲਤਾ ਉਹਨੂੰ।
ਕੀ ਪ੍ਰਸ਼ਾਸਨ ਨੂੰ ਅਪੀਲ ਕਰਦੇ?
ਪ੍ਰਸ਼ਾਸਨ ਕੋ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰਕੇ ਜਿਹੜੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਬੱਚਿਆਂ
ਸਾਨੂੰ ਇਨਸਾਫ ਮਿਲਣਾ
ਨਿਆਂ ਮਿਲਣਾ ਚਾਹੀਦਾ ਆ।
ਨਿਆਂ ਮਿਲਣਾ
ਮਿਲਣਾ ਚਾਹੀਦਾ। ਸਾਡਾ ਬੱਚਾ ਗਿਆ ਵਾ।
ਨਾ ਅ, Bhai Gurdas academy senior secondary school ਹੈ ਲਖਨ ਕਲਾਂ ਦਾ, ਉਹਦੀ ਬੱਸ ਇੱਥੇ ਆਈ ਸੀ ਸਵੇਰੇ ਤੇ ਧੁੰਦ ਕਾਰਨ ਇਹ ਅ, ਬੱਸ ਨਾਲ ਬਾਈਕ ਦੀ ਟੱਕਰ ਹੋਈ ਹੈ, ਜਿਹਦੇ ਤੇ ਮੁੰਡਾ ਲਵ ਲਵਪ੍ਰੀਤ ਹੈ, ਹਾਂਜੀ ਲਵਪ੍ਰੀਤ, ਇਹਦੇ ਵਜਨ ਕਰਕੇ ਤੇ ਬੱਚੇ ਦੀ ਡੈਥ ਹੋ ਗਈ ਹੈ। ਦੋ ਜਣੇ ਬਾਈਕ ਤੇ ਸੀ ਤੇ ਮੈਂ ਉਹ ਬੱਸ ਇਨਵੈਸਟੀਗੇਸ਼ਨ ਕਰ ਰਿਹਾ, ਸਾਰਾ ਬੱਸ ਰਿਕਵਰ ਕਰ ਰਹੇ ਹਾਂ, ਬੱਸ ਦਾ ਡਰਾਈਵਰ ਅਸੀਂ ਕਰਕੇ ਤੇ ਕਾਨੂੰਨ ਅਨੁਸਾਰ ਜਿਹੜੀ ਅਗਲੀ ਕਾਰਵਾਈ ਕਰਕੇ ਫਿਰ ਤੁਹਾਨੂੰ ਸਾਰੀ ਇਨਫੋਰਮੇਸ਼ਨ ਤੇ ਇਹਦੀ ਲਵ ਦੀ ਡੈਥ ਹੋ ਗਈ ਹੈ, ਦੂਸਰਾ ਮੁੰਡਾ ਰੈਫਰ ਕੀਤਾ ਹਸਪੀਟਲ ਇੱਥੋਂ ਕਲਾਨੌਰ ਤੋਂ, ਤੇ ਜੋ ਵੀ ਹੁੰਦਾ ਫਿਰ ਤੁਹਾਨੂੰ ਅਪਡੇਟ
ਸਰ, ਇਹ ਦੋ ਮੁੰਡੇ, ਇੱਕ ਦੀ ਡੈਥ ਹੋ ਗਈ ਹੈ?
ਇਹਨਾਂ ਵੱਲੋਂ ਕਿਹਾ ਗਿਆ ਵੀ ਡਰਾਈਵਰ ਦਾ ਜਿਹੜਾ ਡਰਾਈਵਰ ਆ, ਉਹ ਨਸ਼ੇ ਦੇ ਹਾਲਤ ਵਿੱਚ ਸੀਗਾ।
ਬੱਸ ਸਰ
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਡਰਾਈਵਰ ਨੂੰ ਵੀ ਅ, ਕਰ ਰਿਹਾ ਜੀ ਰਾਉਂਡ ਅਪ ਤੇ ਬੱਸ ਵੀ ਕਰ ਰਿਹਾ। ਇਸ ਤਰ੍ਹਾਂ ਦੀ ਗੱਲ ਨਹੀਂ, ਧੁੰਦ ਕਰਕੇ ਫਿਰ ਵੀ ਜਿਹੜਾ ਹੈਗਾ ਉਹ ਵੈਰੀਫਾਈ ਉਹਦਾ ਮੈਡੀਕਲ ਕਰਾਵਾਂਗੇ, ਜੇ ਕੁਛ ਆਇਆ ਤੇ ਉਹਦੇ ਮੁਤਾਬਕ ਉਹ ਵੀ ਕਾਰਵਾਈ ਹੋਏਗੀ।
ਤਾਂ ਜਿਹੜੀ ਹੁਣ ਡੈੱਡ ਬੋਡੀ ਪੋਸਟਮਾਰਟਮ ਵਾਸਤੇ ਭੇਜੀ?
ਇਹ ਡੈੱਡ ਬੋਡੀ ਮੈਂ ਲੈ ਕੇ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਜਿਹੜੀ ਅਗਲੀ ਐਫ I R lodge ਕਰਕੇ ਅਸੀਂ ਕਾਰਵਾਈ ਕਰਾਂਗੇ।
ਤਾਂ ਜਿੱਥੇ ਕਲਾਨੌਰ ਵਿਖੇ ਵਾਪਰੇ ਦਰਦਨਾਕ ਹਾਦਸੇ ਵਿੱਚ ਸਕੂਲ ਬੱਸ ਹੇਠਾਂ ਆਉਣ ਕਾਰਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਿੱਥੇ ਅ, ਬੱਸ ਡਰਾਈਵਰ ਨੂੰ ਅਤੇ ਬੱਸ ਨੂੰ ਪੁਲਿਸ ਨੇ ਕਾਬੂ ਵਿੱਚ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਦੇਖਦੇ ਰਹੋ INSAF T V, cameraman Rahul ਦੇ ਨਾਲ ਬਿਊਰੋ ਦੀਪਕ ਸਿੰਘ ਦੀ ਖਾਸ ਰਿਪੋਰਟ। ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦੇ ਇਸ਼ਤਿਹਾਰ ਅਤੇ ਖਬਰਾਂ ਸੰਬੰਧੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਤੁਹਾਡੇ ਲਈ ਚੌਵੀ ਘੰਟੇ ਹਾਜ਼ਰ ਹੈ। ਆਪਣੇ ਬਿਜ਼ਨਸ ਦੇ ਪ੍ਰਮੋਸ਼ਨ ਲਈ ਜਾਂ ਕਿਸੇ ਵੀ ਪ੍ਰਕਾਰ ਦੀ ਪ੍ਰਮੋਸ਼ਨ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤਾਂ ਦੇਖਦੇ ਰਹੋ INSAF T V. ਜੈ ਹਿੰਦ ਦੋਸਤੋ, ਧੰਨਵਾਦ, thank you.